ਸਾਡੇ ਬੱਚਿਆਂ ਤੇ ਤੇ ਬੱਚਿਆਂ ਦੇ ਪੇਰੈਂਟਸ ਨੂੰ ਸਮਰਪਿਤ ਕੀਤਾ ਵਾ। ਤੇ ਹੁਣ ਇਸ ਤੋਂ ਬਾਅਦ ਸਾਡੇ ਕੁਝ ਬੱਚਿਆਂ ਵਾਸਤੇ ਕੁਝ ਅਵਾਰਡ ਨੇ, ਕੁਝ ਅਵਾਰਡ ਪ੍ਰੋਗਰਾਮ, ਉਹਨਾਂ ਦੀ ਹੌਸਲਾ ਵਧਾਈ, ਉਹ ਹੁਣ ਹੈਪੀ ਜੀ ਸ਼ੁਰੂ ਕਰਨਗੇ। ਤੇ ਮੈਂ ਇੱਕ ਵਾਰੀ ਤੁਹਾਨੂੰ ਦਿਲੋਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦਾ। Thank you so much.
ਅਸਲ ਕੀ ਕਹਿਣਾ ਚਾਹੋਗੇ, ਅੱਜ ਭਰਵਾਂ ਸਵਾਗਤ ਪਿੰਡ ਦੇ ਵਿੱਚ, ਕੁਝ ਕੀਤਾ ਹੋਵੇ ਪਿੰਡ ਲਈ ਤਾਂ ਹੀ ਇਦਾਂ ਦਾ ਸਵਾਗਤ ਹੁੰਦਾ।
ਨਹੀਂ, ਪਿੰਡ ਵਾਲੇ ਹਮੇਸ਼ਾ ਇਦਾਂ ਕਰਦੇ ਆ। ਪਿੰਡ ਜਿਹੜਾ ਸਾਡੇ, ਐਕਚੁਅਲੀ ਪਿੰਡ ਵਾਲੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਆ। ਤੇ ਮੈਂ ਵੀ ਆਪਣੇ ਜਦੋਂ ਵੀ ਇੱਥੇ ਆਈਦਾ ਵਾ, ਇੰਡੀਆ ਜਦੋਂ ਵੀ ਆਈਦਾ, ਸਿਰਫ ਪਿੰਡ ਕਰਕੇ ਆਈਦਾ, ਕਿਉਂਕਿ ਪਿੰਡ ਵਾਲੇ ਮੈਨੂੰ ਲੱਗਦਾ ਵਾ ਕਿ ਮੇਰੇ ਲਈ ਮੇਰੇ ਰੱਬ ਵਰਗੇ ਆ ਪਿੰਡ ਵਾਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਜਿਹੜਾ ਬੱਚਿਆਂ ਦਾ ਵਾ, ਅੱਜ ਐਕਚੁਅਲੀ ਇਹ ਪ੍ਰੋਗਰਾਮ ਜਿਹੜਾ ਸਮਰਪਿਤ ਆ ਬੱਚਿਆਂ ਦਾ ਤੇ ਬੱਚਿਆਂ ਦੇ ਪੇਰੈਂਟਸ ਨੂੰ, ਤੇ ਉਹਨਾਂ ਨੂੰ ਅੱਜ ਪ੍ਰਾਈਜ਼ ਵਗੈਰਾ ਉਹਨਾਂ ਨੂੰ ਦੇਣੇ ਆ ਜਿਹੜੇ ਪੇਰੈਂਟਸ, ਸਾਨੂੰ ਕਈ ਵਾਰੀ ਬੜੀ ਮੁਸ਼ਕਲ ਆਉਂਦੀ ਆ ਕਿ ਬੱਚਿਆਂ ਨੂੰ ਸਕੂਲੇ ਭੇਜਦੇ ਨਹੀਂ ਪੇਰੈਂਟਸ, ਤਾਂ ਅਸੀਂ ਬੜਾ ਮੋਟੀਵੇਟ ਕਰਦੇ ਆ। ਨਹੀਂ, ਬੱਚਿਆਂ ਨੂੰ, ਹਰ ਬੱਚੇ ਨੂੰ ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ, ਜਦੋਂ ਕਿਸੇ ਨੂੰ ਤੁਸੀਂ ਪ੍ਰਾਈਜ਼ ਦਿੰਦੇ ਹੋ ਨਾ, ਪ੍ਰਾਈਜ਼ ਦਾ ਇਹ ਨਹੀਂ ਜ਼ਰੂਰੀ ਹੁੰਦਾ ਕਿ ਉਹਨੂੰ ਕੋਈ ਚੀਜ਼ ਮਿਲ ਗਈ ਆ। ਉਹ ਬੱਚੇ ਦੇ ਅੰਦਰ ਇੰਨਾ ਕੁ ਹੌਸਲਾ ਕਿ ਅੱਜ ਪ੍ਰਾਈਜ਼ ਮਿਲਿਆ ਵਾ, ਅੱਜ ਇੱਥੇ ਮੇਰੇ ਲਈ ਤਾੜੀਆਂ ਵੱਜ ਰਹੀਆਂ ਵਾ। ਇੱਕ ਵਾਰੀ ਇਹੋ ਜਿਹੇ ਵੀ ਹੋ ਸਕਦੇ ਕਿ ਸਾਨੂੰ ਸਾਰਾ ਪੰਜਾਬ ਸਾਡੇ ਲਈ ਤਾੜੀਆਂ ਮਾਰੇ। ਹਾਂ, ਜਦੋਂ ਬੱਚਾ ਸੋਚਦਾ ਵਾ, ਮਿਹਨਤ ਕਰਦਾ ਵਾ, ਉਹਨੂੰ ਕੋਈ ਸੁਪਨਾ ਦਿਖਾਈਏ ਅਸੀਂ ਵੀ ਆਹ ਸੁਪਨਾ ਤੇਰਾ ਪੂਰਾ ਹੋ ਸਕਦਾ ਵਾ। ਹੈਂ, ਅੱਜ ਇਹੀ ਕਿ ਬੱਚਿਆਂ ਨੂੰ ਕਿ ਜੇ ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਤੁਸੀਂ IAS ਬਣ ਸਕਦੇ ਹੋ, IPS ਬਣ ਸਕਦੇ ਹੋ, ਤੁਹਾਡੇ ਵਾਸਤੇ ਪੂਰਾ ਪੰਜਾਬ ਤਾੜੀਆਂ ਮਾਰੇਗਾ, ਹਨਾ, ਇਹ ਸੁਪਨਾ ਲੈ ਕੇ ਬੱਚੇ ਨਾਲ ਚੱਲਣ।
ਪੰਜਾਬ ਦੇ ਵਿੱਚੋਂ ਬਹੁਤ ਲੋਕ ਵਿਦੇਸ਼ਾਂ 'ਚ ਬੈਠੇ ਹੋਏ ਆ, ਪਰ ਤੁਹਾਨੂੰ ਕਿੱਦਾਂ ਇਹ ਮੋਟੀਵੇਸ਼ਨ ਮਿਲੀ ਕਿ ਇਸ ਤਰੀਕੇ ਦਾ ਕੰਮ ਪਿੰਡ ਵਾਸਤੇ ਵੀ ਕਰਨਾ ਚਾਹੀਦਾ? ਕਿਉਂਕਿ ਜ਼ਿਆਦਾਤਰ
ਮੈਂ ਇਸ ਪਿੰਡ ਵਿੱਚ ਪੜ੍ਹਿਆ, ਇਸ ਸਕੂਲ ਵਿੱਚ ਪੜ੍ਹਿਆ ਵਾਂ। ਤੇ ਮੈਨੂੰ ਜੋ ਲੱਗਦਾ ਵਾ ਪਰਸਨਲੀ ਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਆਪਣੇ ਪਿੰਡ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਸਟੇਟ ਵਾਸਤੇ, ਪੂਰੇ ਇੰਡੀਆ ਵਾਸਤੇ। ਅਗਰ ਐਜੂਕੇਸ਼ਨ, ਹਰ ਬੱਚੇ ਨੂੰ ਐਜੂਕੇਸ਼ਨ ਮਿਲੇ ਤੇ ਸਾਨੂੰ ਚੰਗੇ ਪੋਲੀਟੀਸ਼ੀਅਨ ਮਿਲਣਗੇ, ਸਾਨੂੰ ਚੰਗੀਆਂ ਸਰਕਾਰਾਂ ਮਿਲਣਗੀਆਂ, ਅਸੀਂ ਤਰੱਕੀ ਕਰਾਂਗੇ ਜੇ ਐਜੂਕੇਸ਼ਨ ਬੱਚਿਆਂ ਨੂੰ ਚੰਗੀ ਮਿਲੇ।
ਪਰ ਲਗਾਤਾਰ ਜਦੋਂ ਵੀ ਤੁਸੀਂ ਕੋਈ ਫੰਕਸ਼ਨ ਕਰਾਉਂਦੇ ਹੋ, ਪਿੰਡ ਦੇ ਸਰਕਾਰੀ ਸਕੂਲ 'ਚ ਕਰਾਉਂਦੇ ਹੋ, ਪਰ ਜ਼ਿਆਦਾਤਰ ਪੰਜਾਬ ਵਾਸੀ ਜਿਹੜੇ ਨੇ ਨਾ, ਉਹ ਇਸ ਵੇਲੇ ਪ੍ਰਾਈਵੇਟ ਸਕੂਲਾਂ ਵੱਲ ਰੁਖ ਕਰ ਚੁੱਕੇ ਨੇ, ਸਰਕਾਰੀ ਸਕੂਲਾਂ ਵੱਲ ਰੁਖ ਘੱਟ ਕਰਦੇ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਨਹੀਂ, ਉਹਨੂੰ ਤੁਸੀਂ ਮਤਲਬ ਨਹੀਂ, ਆਫ ਕੋਰਸ ਬਹੁਤ ਕਰਦੇ ਆ ਲੋਕ, ਬਹੁਤ ਲੋਕਾਂ ਨੇ ਅਡਾਪਟ ਕੀਤੇ ਆ ਸਕੂਲ, ਬਹੁਤ ਲੋਕ ਕਰਦੇ ਵੀ ਆ, NRI ਵੀ ਬਹੁਤ ਕਰਦੇ ਆ, ਹੋਰ ਵੀ ਬਹੁਤ ਲੋਕ ਕਰਦੇ ਆ, ਪਰ ਉਹ ਸਕੂਲ ਨਹੀਂ ਕਹਿ ਸਕਦੇ, ਉਹ ਤਾਂ ਇੱਕ ਬਿਜ਼ਨਸ ਹੈ ਨਾ, ਜਿਹੜੇ ਲੋਕ ਆਪਣਾ ਬਿਜ਼ਨਸ ਕਰ ਰਹੇ ਆ। ਲੇਕਿਨ ਅਸੀਂ ਕਿਸੇ ਬਿਜ਼ਨਸ ਨੂੰ ਮਾੜਾ ਨਹੀਂ ਕਹਿ ਸਕਦੇ। ਉਹ ਵੀ ਜਿਹੜਾ ਐਜੂਕੇਸ਼ਨ ਦਾ ਬਿਜ਼ਨਸ, ਸਾਰੇ ਬਿਜ਼ਨਸ ਨੂੰ ਸਲੂਟ ਹੈ ਜੀ, ਸਾਰਿਆਂ ਨੂੰ, ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ। ਪਰ ਅਸੀਂ ਕੋਈ ਬਿਜ਼ਨਸ ਨਹੀਂ ਕਰਦੇ, ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਮੈਂ ਕਿਸੇ ਪਾਰਟੀ ਦੇ ਨਾਲ ਆ ਸਾਡਾ ਸੰਬੰਧ ਕੋਈ।
ਅਸੀਂ ਸਿਰਫ ਸਾਰਿਆਂ ਦੇ ਸਾਂਝੇ ਆ, ਸਾਰਿਆਂ ਨਾਲ ਪਿਆਰ ਕਰਦੇ ਆ।
ਆਪਣੇ ਵਰਗੇ NRI ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਆਪਣੇ ਆਪਣੇ ਪਿੰਡ ਆਓ ਤੇ ਰੌਣਕਾਂ ਲਾਓ ਪੰਜਾਬ ਨੂੰ, ਫਿਰ ਉਹੋ ਜਿਹਾ ਪੰਜਾਬ ਬਣਾ ਦਈਏ ਜਿੱਦਾਂ ਅੱਜ ਤੋਂ 20-25 ਸਾਲ ਪਹਿਲਾਂ ਹੁੰਦਾ ਸੀ, ਪਹਿਲਵਾਨਾਂ ਦਾ ਪੰਜਾਬ, ਹਾਕੀ ਦਾ ਪੰਜਾਬ, ਖੇਡਾਂ ਦਾ ਪੰਜਾਬ, ਫਿਰ ਲੋਕਾਂ ਨੂੰ ਉਹੋ ਜਿਹਾ ਪੰਜਾਬ ਬਣਾਈਏ, ਇਹ ਕਹਾਂਗਾ।